ਪੰਜਾਬ 'ਚ ਜਿੱਥੇ ਹੜ੍ਹਾਂ ਦੇ ਕਾਰਨ ਇਸ ਵੇਲੇ ਪੂਰੇ ਪੰਜਾਬ ਦੇ ਕਈ ਪਿੰਡਾਂ ਵਿੱਚ ਆਫਤ ਆਈ ਹੋਈ ਹੈ ਤੇ ਸਰਕਾਰ ਵੱਲੋਂ ਹੜ੍ਹ ਪੀੜਤਾਂ ਦੇ ਲਈ ਜੋ ਵੀ ਰਾਸ਼ਨ ਸਮੱਗਰੀ, ਜ਼ਰੂਰਤਮੰਦ ਚੀਜ਼ਾਂ ਪੰਜਾਬ ਦੇ ਵੱਖ-ਵੱਖ ਪਿੰਡਾਂ 'ਚ ਭੇਜੀਆਂ ਜਾ ਰਹੀਆਂ ਨੇ, ਉੱਥੇ ਅੱਜ ਬਿਆਸ ਦਰਿਆ ਦੇ ਪਾਣੀ ਦੇ ਨਾਲ ਹੜ੍ਹ ਦੀ ਲਪੇਟ 'ਚ ਆਏ ਪਿੰਡਾਂ ਦੇ ਲਈ ਵਿਧਾਇਕ ਅਤੇ ਉਪ ਪ੍ਰਧਾਨ ਜਸਵੀਰ ਸਿੰਘ ਰਾਜਾ ਵੱਲੋਂ ਰਾਸ਼ਨ ਸਮੱਗਰੀ ਤੇ ਪਸ਼ੂਆਂ ਦੇ ਚਾਰੇ ਦਾ ਟਰੱਕ ਲਿਆਂਦਾ ਗਿਆ ਤੇ ਬਿਆਸ ਦਰਿਆ ਦੇ ਨੇੜੇ ਪਿੰਡਾਂ 'ਚ ਸਮਾਨ ਵੰਡਿਆ ਗਿਆ। ਤੇ ਉਹਨਾਂ ਨੇ ਦੱਸਿਆ ਕਿ ਸਰਕਾਰ ਪੰਜਾਬ ਦੇ ਲੋਕਾਂ ਦੇ ਨਾਲ ਇਸ ਮੁਸੀਬਤ ਦੀ ਘੜੀ 'ਚ ਖੜੀ ਹੈ ਅਤੇ ਉਹਨਾਂ ਨੂੰ ਹਰ ਸੰਭਵ ਸਹਾਇਤਾ ਦਿੱਤੀ ਜਾ ਰਹੀ ਹੈ।
ਜਿਹੜੀ ਹੈ ਆਪਣੇ ਤੇ ਸਾਡੇ ਕਾਰਨਾਂ ਕਰਕੇ ਮਹਾਰਾਜ ਦੀ ਕਰੋਪੀ ਹੈ ਜਿਹੜੀ, ਉਹਨੂੰ ਆਪਾਂ ਇਕੱਠੇ ਹੋ ਕੇ ਨਜਿੱਠੀਏ। ਔਰ ਮੇਰੀ ਆਸ ਆ ਪ੍ਰਮਾਤਮਾ ਕਿਰਪਾ ਕਰੇਗਾ, ਕਿਸੇ ਨਾ ਕਿਸੇ ਦੀ ਤਾਂ ਅਰਦਾਸ ਸੁਣੇਗਾ ਹੀ। ਤਾਂ ਆਪਾਂ ਸਾਰਿਆਂ ਨੇ ਘਰ ਬੈਠੇ ਹੋ, ਚਾਹੇ ਆਏ ਕੋਈ ਚਾਹੇ ਨਹੀਂ, ਹੜ੍ਹ ਪੀੜਤ 'ਚ ਪਹੁੰਚ ਸਕੇ, ਘਰ ਬੈਠੇ ਅਰਦਾਸ ਹੀ ਜ਼ਰੂਰ ਕਰੋ ਮਾਲਕ ਤੋਂ ਵੀ ਜਿਹੜੀ ਭੁੱਲ ਹੋਈ ਆ ਉਹਨੂੰ ਬਖਸ਼ਾ ਦੇ, ਤਾਂ ਸਮੱਤ ਬਖਸ਼ੇ ਮਾਲਕ ਆਪਣੀ, ਤਾਂ ਆਪਾਂ ਉਹਦੇ ਤੇ ਤੁਰੀਏ। ਤਾਂ ਜਿਹੜੀ ਟਾਂਡੇ ਏਰੀਏ ਦੇ ਵਿੱਚ ਮੈਂ ਫੇਰ ਦੁਬਾਰਾ ਬੇਨਤੀ ਕਰਨ ਲੱਗਾ, ਮਾਲਕ ਦੀ ਬੜੀ ਕਿਰਪਾ ਹੈ, ਇੱਥੇ ਕਿਸੇ ਚੀਜ਼ ਦੀ ਲੋੜ ਨਹੀਂ ਭਰਾਵੋ, ਸਾਰੀਆਂ ਚੀਜ਼ਾਂ ਉੱਪੜ ਰਹੀਆਂ। ਟਰੱਕਾਂ ਦੇ ਟਰੱਕ ਆਪਣੇ ਸਾਡੇ ਚਾਰੇ ਦੇ ਵੀ ਆ ਰਹੇ ਆ, ਟਰੱਕਾਂ ਦੇ ਟਰੱਕ ਰਾਸ਼ਨ ਦੇ ਆਏ ਆ। ਔਰ ਮੇਰੇ ਨਾਲ ਸਾਰੀ ਪਸ਼ੂਆਂ ਦੇ ਪਾਲਣ ਵਿਭਾਗ ਦੀ ਟੀਮ ਆ, ਡਾਕਟਰ ਸਾਹਿਬ ਸਾਰੇ ਸਾਡੇ ਨਾਲ, ਨਾਇਬ ਸਾਹਿਬ ਵੀ ਆ। ਸਾਡਾ ਹਰੇਕ ਡਿਪਾਰਟਮੈਂਟ, ਚਾਹੇ ਹੈਲਥ ਡਿਪਾਰਟਮੈਂਟ ਆ, ਚਾਹੇ ਡੀਸੀ ਸਾਹਿਬ, ਚਾਹੇ ਐਸ ਪੁਲਿਸ ਪ੍ਰਸ਼ਾਸਨ ਆ, ਚਾਹੇ ਸਿਵਲ ਪ੍ਰਸ਼ਾਸਨ ਆ, ਸਾਰੇ ਬਹੁਤ ਹੱਡ ਤੋੜ ਮਿਹਨਤ ਕਰਦੇ ਆ। ਪ੍ਰਮਾਤਮਾ ਕਿਰਪਾ ਕਰੇ ਇਹਨਾਂ ਤੇ ਵੀ ਆਪਣਾ ਮਿਹਰ ਭਰਿਆ ਹੱਥ ਰੱਖੇ ਤਾਂ ਕਿ ਇਹ ਗਾਂਹ ਵੀ ਲੋਕਾਂ ਦੀ ਇਸੇ ਤਰ੍ਹਾਂ ਸੇਵਾ ਕਰਦੇ ਰਹਿਣ। ਔਰ ਤੁਸੀਂ ਮੇਰੀ ਬੈਕ ਸਾਈਡ ਤੇ ਦੇਖ ਰਹੇ ਹੋ, ਟਰੱਕਾਂ ਦੇ ਟਰੱਕ ਆ ਰਹੇ ਨੇ ਔਰ ਹਰੇਕ ਨੂੰ ਬਣਦਾ ਚਾਰਾ ਦਵਾਂਗੇ। ਪਰ ਜਿਹੜੀ ਇੱਕ ਸਾਡੇ ਧਿਆਨ 'ਚ ਗੱਲ ਆਈ ਆ ਕਿ ਜਿਹੜੇ ਲੋਕਾਂ ਦੇ ਹੜ੍ਹ ਆਇਆ ਵੀ ਨਹੀਂ, ਉਹ ਵੀ ਕਈ ਟਰੈਕਟਰ ਲੈ ਕੇ ਰੋਡਾਂ ਦੇ ਉੱਤੇ ਬੈਠੇ ਆ ਤਾਂ ਫੂਡ ਇਕੱਠਾ ਕਰੀ ਜਾਂਦੇ ਆ ਜਾਂ ਚਾਰਾ ਇਕੱਠਾ ਕਰੀ ਜਾਂਦੇ। ਮੇਰੀ ਉਹਨਾਂ ਨੂੰ ਬੇਨਤੀ ਆ, ਭਾਈ ਇਹ ਚਾਰਾ ਹੜ੍ਹ ਪੀੜਤਾਂ ਲਈ ਆ, ਤੁਸੀਂ ਰੱਬ ਦਾ ਸ਼ੁਕਰ ਕਰੋ, ਤੁਸੀਂ ਉਹਦੇ ਉਸ ਜਿਹੜਾ ਕਰੋਪੀ ਆ ਉਹਦੇ ਅੜਿੱਕੇ ਨਹੀਂ ਆਏ। ਤਾਂ ਸਗੋਂ ਤੇ ਵੱਧ ਤੋਂ ਵੱਧ ਤੁਸੀਂ ਛੇ ਹੈਲਪ ਕਰੋ ਜਿੰਨੀ ਕਰ ਸਕਦੇ ਹੋ। ਮੈਂ ਤਾਂ ਕਹਿੰਦਾ ਜਿਹਨੇ ਰੁਪਈਏ ਦੀ ਵੀ ਹੈਲਪ ਕੀਤੀ, ਮੈਂ ਤਾਂ ਉਹਦੇ ਮੂਹਰੇ ਵੀ ਸਿਰ ਝੁਕਾਉਣਾ, ਉਹਨੂੰ ਵੀ ਸਲੂਟ ਕਰਦਾ ਕਿ ਭਾਈ ਬਹੁਤ ਬਹੁਤ ਧੰਨਵਾਦ।
ਆਪੈ ਜਾ ਕੋ ਓਟ ਤੁਹਾਰੀ। ਰਹਾਉ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰ ਜਾਰੀ। ਨਵ ਖੰਡਨ ਕੋ ਰਾਜ ਕਮਾਵੈ, ਅੰਤ ਚਲੈ ਗੋਹਾਰੀ। ਗੁਣ ਨਿਧਾਨ।